ਦਰਬਾਰ ਸਾਹਿਬ ਪਾਠ ਕਰਦਿਆਂ ਬੰਦੇ ਨੂੰ ਆਇਆ ਸੁਪਨਾ, ਗੁਰੂ ਸਾਹਿਬ ਨੇ ਸੁਪਨੇ ਵਿੱਚ ਦਿਖਾਈ ਸਾਰੀ ਸੱਚਾਈ, ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਅੱਜ ਦੀ ਇਹ ਸੱਚੀ ਘਟਨਾ ਲੁਧਿਆਣਾ ਸ਼ਹਿਰ ਦੇ ਵਸਨੀਕ ਟੇਕ ਰਾਮ ਜੀ ਨੇ ਸਾਂਝੀ ਕੀਤੀ ਹੈ। ਵਸਨੀਕ ਟੇਕ ਰਾਮ ਜੀ ਇੱਕ ਹਿੰਦੂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਘਟਨਾ ਤੇ ਰੋਸ਼ਨੀ ਪਾਉਂਦੇ ਹੋਏ ਗੁਰੂ ਰਾਮਦਾਸ ਜੀ ਦੀ ਕਿਰਪਾ ਬਾਰੇ ਦੱਸਿਆ। ਉਹ ਦੱਸਦੇ ਹਨ ਕਿ ਉਹ ਉੱਨੀ ਸੌ ਪਚੱਤਰ ਦੇ ਵਿੱਚ ਕੈਥਲ ਤੋਂ ਆ ਕੇ ਲੁਧਿਆਣੇ ਵਸ ਗਏ ਸੀ ਅਤੇ ਚੌੜੇ ਬਾਜ਼ਾਰ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਸੀ। ਉਹ ਦੱਸਦੇ ਨੇ ਕਿ ਮੈਂ ਉੱਨੀ ਸੌ ਛਿਹੱਤਰ ਦੇ ਵਿੱਚ ਕੱਪੜੇ ਦੀ ਫੜੀ ਲਗਾ ਕੇ ਕੰਮ ਕਰਦਾ ਸੀ ਤੇ ਹੌਲੀ-ਹੌਲੀ ਤਰੱਕੀ ਕਰਕੇ ਮੈਂ ਦੁਕਾਨ ਖੋਲ੍ਹ ਲਈ ਤੇ ਸਖਤ ਮਿਹਨਤ ਕਰਦਾ ਹੋਇਆ ਉੱਨੀ ਸੌ ਅਠਾਨਵੇਂ ਦੇ ਵਿੱਚ ਇੱਕ ਸ਼ੋਰੂਮ ਦਾ ਮਾਲਿਕ ਬਣ ਗਿਆ, ਜਿਸ ਕਰਕੇ ਮੈਂ ਆਰਥਿਕ ਪੱਖੋਂ ਬਹੁਤ ਮਜ਼ਬੂਤ ਹੋ ਗਿਆ ਸੀ। ਮੈਂ ਫਿਰੋਜ਼ਪੁਰ ਰੋਡ ਤੇ ਇੱਕ ਬਹੁਤ ਵਧੀਆ ਘਰ ਲਿਆ ਤੇ ਨਾਲ ਹੀ ਦੋ ਸ਼ੋਰੂਮ ਉਸ ਰੋਡ ਤੇ ਖੋਲ੍ਹ ਦਿੱਤੇ। ਮੈਂ ਪੂਰੀ ਤਰ੍ਹਾਂ ਕਾਮਯਾਬ ਹੋ ਚੁੱਕਿਆ ਸੀ। ਹੁਣ ਮੇਰੇ ਦੋਵੇਂ ਪੁੱਤਰ ਵੀ ਵੱਡੇ ਹੋ ਕੇ ਮੇਰੇ ਨਾਲ ਹੱਥ ਵਟਾਉਣ ਲੱਗ ਗਏ ਸੀ, ਪਰ ਸ਼ਾਇਦ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅਚਾਨਕ ਮੇਰੀ ਘਰਵਾਲੀ ਬਿਮਾਰ ਹੋ ਗਈ। ਅਸਲ ਵਿੱਚ ਉਸ ਪ੍ਰੋਬਲਮ ਨੂੰ ਬਿਮਾਰੀ ਕਹੀਏ ਜਾਂ ਕੁਝ ਹੋਰ, ਸਮਝ ਨਹੀਂ ਆ ਰਿਹਾ ਸੀ। ਦਰਅਸਲ ਉਸਦੇ ਸਰੀਰ ਦੇ ਇਸ ਤਰ੍ਹਾਂ ਲਾਸਾਂ ਪੈ ਜਾਂਦੀਆਂ ਸਨ ਜਿਵੇਂ ਉਸ ਨੂੰ ਕਿਸੇ ਨੇ ਕੁੱਟਿਆ ਹੋਵੇ ਤੇ ਦਰਦ ਦੇ ਨਾਲ ਉਹ ਸਾਰੀ ਰਾਤ ਤੜਫਦੀ ਰਹਿੰਦੀ ਸੀ। ਅਸੀਂ ਬਹੁਤ ਇਲਾਜ ਕਰਵਾਇਆ, ਪਰ ਸ਼ਾਇਦ ਇਹ ਕੋਈ ਸਰੀਰਕ ਬਿਮਾਰੀ ਨਹੀਂ ਸੀ ਤੇ ਕੁਝ ਸਮੇਂ ਬਾਅਦ ਅਜਿਹਾ ਹੀ ਮੇਰੇ ਵੱਡੇ ਲੜਕੇ ਦੇ ਨਾਲ ਵੀ ਹੋਣ ਲੱਗਿਆ। ਅਸਰ ਇੰਨਾ ਜ਼ਿਆਦਾ ਵੱਧ ਗਿਆ ਕਿ ਉਹਦੀਆਂ ਦੋਵੇਂ ਲੱਤਾਂ ਖੜ ਗਈਆਂ। ਇਹ ਸਭ ਕੀ ਹੋ ਰਿਹਾ ਸੀ, ਨਾ ਤਾਂ ਮੈਂ ਸਮਝ ਪਾ ਰਿਹਾ ਸੀ ਤੇ ਨਾ ਹੀ ਇਲਾਜ ਕਰਨ ਵਾਲੇ ਡਾਕਟਰ। ਡਾਕਟਰ ਅੱਜ ਵੀ ਇਸ ਗੱਲ ਦੇ ਗਵਾਹ ਹਨ ਕਿ ਉਹਨਾਂ ਨੇ ਸਾਰੇ ਟੈਸਟ ਕਰਵਾਉਣ ਤੋਂ ਬਾਅਦ ਵੀ ਬਿਮਾਰੀ ਸਮਝ ਵਿੱਚ ਨਹੀਂ ਆਈ ਸੀ, ਕਿਉਂਕਿ ਟੈਸਟਾਂ ਦੇ ਵਿੱਚ ਕੁਝ ਵੀ ਨਹੀਂ ਆ ਰਿਹਾ ਸੀ। ਫਿਰ ਹੋਰ ਵੀ ਕਈ ਡਾਕਟਰਾਂ ਤੋਂ ਇਲਾਜ ਕਰਵਾਇਆ ਗਿਆ, ਪਰ ਕੋਈ ਫਾਇਦਾ ਨਾ ਹੋਇਆ। ਉਸ ਤੋਂ ਬਾਅਦ ਮੇਰੇ ਵੱਡੇ ਲੜਕੇ ਦੀ ਘਰਵਾਲੀ ਨੂੰ ਵੀ ਸੇਮ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਛੂਤ ਦੀ ਬਿਮਾਰੀ ਹੋਵੇ ਜੋ ਹੌਲੀ-ਹੌਲੀ ਇੱਕ ਤੋਂ ਬਾਅਦ ਦੂਜੇ ਤੱਕ ਫੈਲ ਰਹੀ ਸੀ। ਜਦੋਂ ਇਨਸਾਨ ਬਹੁਤ ਜ਼ਿਆਦਾ ਦੁਖੀ ਅਤੇ ਪਰੇਸ਼ਾਨ ਹੋਵੇ ਤਾਂ ਥਾਂ-ਥਾਂ ਤੇ ਹੀ ਭਟਕਦਾ ਹੈ। ਮੈਂ ਵੀ ਸਿਆਣਿਆਂ ਅਤੇ ਬਾਬਿਆਂ ਦੇ ਕੋਲ ਜਾਣਾ ਸ਼ੁਰੂ ਕਰ ਦਿੱਤਾ। ਘਰ ਦੇ ਵਿੱਚ ਹਵਨ, ਪੂਜਾ ਪਾਠ ਸਭ ਕਰਵਾਇਆ। ਉਸ ਨਾਲ ਕੁਝ ਕੁ ਦਿਨਾਂ ਤੱਕ ਤਾਂ ਠੀਕ ਰਹਿੰਦਾ ਸੀ, ਪਰ ਫਿਰ ਉਹੀ ਕੰਮ ਸ਼ੁਰੂ ਹੋ ਜਾਂਦਾ ਸੀ। ਸਾਡੀ ਪਰੇਸ਼ਾਨੀ ਦੇਖ ਕੇ ਸਾਡੇ ਗਵਾਂਢੀਆਂ ਨੇ ਸਾਨੂੰ ਦੱਸਿਆ ਕਿ ਚੰਡੀਗੜ੍ਹ ਰੋਡ ਤੇ ਇੱਕ ਬੰਗਾਲੀ ਬਾਬਾ ਰਹਿੰਦਾ ਹੈ ਜੋ ਤੰਤਰ ਮੰਤਰ ਅਤੇ ਕਾਲੇ ਇਲਮ ਦਾ ਮਾਹਿਰ ਹੈ। ਤੁਹਾਨੂੰ ਉਹਨਾਂ ਕੋਲ ਲੈ ਚਲਦੇ ਹਾਂ। ਸਾਨੂੰ ਲੱਗਿਆ ਕਿ ਗੁਆਂਢੀ ਸਾਡੀ ਫਿਕਰ ਕਰਦੇ ਨੇ, ਇਸ ਲਈ ਅਸੀਂ ਉਸ ਬਾਬੇ ਕੋਲ ਚਲੇ ਗਏ। ਉਸ ਬਾਬੇ ਨੇ ਦੱਸਿਆ ਕਿ ਸਾਡੇ ਪੂਰੇ ਪਰਿਵਾਰ ਤੇ ਜਿੰਨ ਦਾ ਖਤਰਾ ਮੰਡਰਾ ਰਿਹਾ ਹੈ। ਉਸ ਨੂੰ ਭਜਾਉਣ ਵਾਸਤੇ ਤੰਤਰ ਮੰਤਰ ਅਤੇ ਹਵਨ ਕਰਨਾ ਪਵੇਗਾ, ਜਿਸ ਤੇ ਲਗਭਗ ਪੰਜਾਹ ਹਜ਼ਾਰ ਖਰਚਾ ਆਵੇਗਾ। ਹੁਣ ਮੁਸੀਬਤ ਵਿੱਚ ਫਸਿਆ ਬੰਦਾ ਸੋਚਣ ਸ਼ਕਤੀ ਅਕਸਰ ਗਵਾ ਬੈਠਦਾ ਹੈ, ਸੋ ਡਰੇ ਹੋਏ ਨੇ ਮੈਂ ਵੀ ਉਸ ਨੂੰ ਪੈਸੇ ਦੇ ਦਿੱਤੇ ਅਤੇ ਉਸ ਤੋਂ ਬਾਅਦ ਮੈਂ ਘਰ ਗਿਆ। ਸ਼ਾਇਦ ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ, ਕਿਉਂਕਿ ਉਸ ਤੋਂ ਬਾਅਦ ਪੂਰੇ ਘਰ ਦੇ ਵਿੱਚ ਇੰਨੀ ਗੰਦੀ ਸਮੈਲ ਆਉਣ ਲੱਗ ਪਈ ਜਿਵੇਂ ਕੋਈ ਮੁਰਦਾ ਜਲ ਰਿਹਾ ਹੋਵੇ। ਪੂਰੇ ਪਰਿਵਾਰ ਨੂੰ ਹੀ ਸਮੈਲ ਆ ਰਹੀ ਸੀ। ਸਾਨੂੰ ਏਦਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਸਾਡੇ ਆਲੇ ਦੁਆਲੇ ਬਹੁਤ ਸਾਰੇ ਲੋਕ ਤੁਰੇ ਫਿਰਦੇ ਹੋਣ। ਸਾਨੂੰ ਇੱਕ ਪਲ ਲਈ ਵੀ ਚੈਨ ਨਹੀਂ ਆ ਰਿਹਾ ਸੀ। ਸਾਡੀ ਰਾਤਾਂ ਦੀ ਨੀਂਦ ਵੀ ਉੱਡ ਗਈ ਸੀ। ਸਾਰੇ ਹੀ ਬਹੁਤ ਡਰੇ ਹੋਏ ਸੀ। ਮੈਂ ਘਰ ਤੋਂ ਬਾਹਰ ਜਾਂਦਾ ਸੀ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਜਿਵੇਂ ਮੇਰੇ ਆਲੇ ਦੁਆਲੇ ਹੋਰ ਵੀ ਕਿੰਨੇ ਜਣੇ ਤੁਰੇ ਜਾਂਦੇ ਹੋਣ। ਇਸ ਤੋਂ ਇਲਾਵਾ ਇੱਕ ਅਜੀਬ ਗੱਲ ਹੋਰ ਹੋਈ ਸੀ ਕਿ ਸਾਡੇ ਸਾਰੇ ਪਰਿਵਾਰ ਦੇ ਹੱਥਾਂ ਦੇ ਵਿੱਚੋਂ ਸੜਦੇ ਹੋਏ ਮੁਰਦੇ ਦੀ ਸਮੈਲ ਆ ਰਹੀ ਸੀ।
ਅਸੀਂ ਕਈ ਕਈ ਵਾਰ ਸਾਬਣ ਨਾਲ ਹੱਥ ਧੋਤੇ, ਪਰ ਇਹ ਸਮੈਲ ਆਉਣੋਂ ਨਹੀਂ ਹਟੀ। ਹਾਰ ਕੇ ਮੈਂ ਵੀ ਘਰ ਬੈਠ ਗਿਆ। ਸਾਡੀਆਂ ਦੁਕਾਨਾਂ ਤੇ ਸ਼ੋਰੂਮ ਵੀ ਬੰਦ ਰਹਿਣ ਲੱਗ ਪਏ। ਇੱਕ ਰਾਤ ਮੇਰੀ ਪਤਨੀ ਦੇ ਬਹੁਤ ਜ਼ਿਆਦਾ ਦਰਦ ਵੱਧ ਗਿਆ। ਮੈਂ ਇੰਜੈਕਸ਼ਨ ਲੈਣ ਲਈ ਮੈਡੀਕਲ ਸਟੋਰ ਤੇ ਗਿਆ। ਰਾਤ ਦੇ ਤਕਰੀਬਨ ਗਿਆਰਾਂ ਵਜੇ ਦਾ ਟਾਈਮ ਸੀ ਤੇ ਇੱਕ ਇੱਕੋ ਹੀ ਮੈਡੀਕਲ ਖੁੱਲਾ ਹੋਇਆ ਸੀ। ਉਹ ਵੀ ਸ਼ਟਰ ਸਿੱਟਣ ਦੀ ਤਿਆਰੀ ਕਰ ਰਿਹਾ ਸੀ। ਮੈਂ ਭੱਜ ਕੇ ਦੁਕਾਨਦਾਰ ਤੋਂ ਇੰਜੈਕਸ਼ਨ ਲਿਆ। ਦੁਕਾਨਦਾਰ ਪੱਚੀ ਛੱਬੀ ਸਾਲ ਦਾ ਨੌਜਵਾਨ ਸੀ। ਉਸਨੇ ਮੈਨੂੰ ਪੁੱਛਿਆ ਕਿ ਇੰਜੈਕਸ਼ਨ ਤਾਂ ਤੁਸੀਂ ਲੈ ਲਿਆ ਹੈ, ਪਰ ਇਸ ਨੂੰ ਲਾਵੇਗਾ ਕੌਣ? ਮੈਂ ਅਜੇ ਸੋਚ ਹੀ ਰਿਹਾ ਸੀ ਕਿ ਉਸ ਇੱਕ ਨੌਜਵਾਨ ਨੇ ਕਿਹਾ ਕਿ ਚਲੋ ਮੈਂ ਲਗਾ ਦਿੰਦਾ ਹਾਂ, ਤਾਂ ਉਸ ਨੌਜਵਾਨ ਨੇ ਸਾਡੇ ਘਰ ਆ ਕੇ ਟੀਕਾ ਲਗਾਇਆ। ਉਸਨੇ ਝਿਜਕਦੇ ਹੋਏ ਮੈਥੋਂ ਪੁੱਛਿਆ ਕਿ ਮਾਫ ਕਰਨਾ, ਤੁਹਾਡੇ ਘਰ ਵਿੱਚੋਂ ਬਹੁਤ ਗੰਦੀ ਸਮੈਲ ਆ ਰਹੀ ਹੈ, ਜਿਵੇਂ ਕੋਈ ਮਰਿਆ ਹੋਇਆ ਜਾਨਵਰ ਅੰਦਰ ਪਿਆ ਹੋਵੇ। ਉਸਨੇ ਦੇਖਿਆ ਕਿ ਇੱਕੋ ਘਰ ਦੇ ਚਾਰ ਮਰੀਜ਼ ਇੱਕੋ ਤਰ੍ਹਾਂ ਦੀ ਬਿਮਾਰੀ ਨਾਲ ਤੜਫ ਰਹੇ ਨੇ। ਉਸ ਨੌਜਵਾਨ ਨੇ ਦੁਵਿਧਾ ਦੇਖ ਕੇ ਮੈਂ ਸਾਰਾ ਦੁੱਖ ਉਸ ਨੂੰ ਆਪਣਾ ਸੁਣਾ ਦਿੱਤਾ। ਉਸ ਲੜਕੇ ਨੇ ਕਿਹਾ ਕਿ ਅੰਕਲ ਜੀ, ਜਿਸ ਦਾ ਕੋਈ ਸਹਾਰਾ ਨਹੀਂ ਹੁੰਦਾ, ਉਸ ਦਾ ਸਹਾਰਾ ਗੁਰੂ ਰਾਮਦਾਸ ਜੀ ਦਾ ਦਰ ਹੁੰਦਾ ਹੈ। ਲੜਕੇ ਨੇ ਕਿਹਾ, ਮੈਂ ਕੱਲ ਐਤਵਾਰ ਨੂੰ ਦਰਬਾਰ ਸਾਹਿਬ ਜਾਣਾ ਹੈ, ਤੁਸੀਂ ਵੀ ਮੇਰੇ ਨਾਲ ਚੱਲ ਸਕਦੇ ਹੋ। ਮੈਂ ਉਸ ਲੜਕੇ ਨੂੰ ਕਿਹਾ ਕਿ ਤੂੰ ਮੇਰੇ ਨਾਲ ਹੀ ਗੱਡੀ ਵਿੱਚ ਚੱਲ। ਅਗਲੇ ਦਿਨ ਮੈਂ ਤੇ ਮੇਰਾ ਪਰਿਵਾਰ ਉਸ ਮੁੰਡੇ ਨਾਲ ਦਰਬਾਰ ਸਾਹਿਬ ਪੁੱਜੇ। ਉਹਨਾਂ ਅਸੀਂ ਸਭ ਨੇ ਦਰਬਾਰ ਸਾਹਿਬ ਸਰੋਵਰ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਜੋ ਇਸ਼ਨਾਨ ਕਰ ਸਕਦੇ ਸੀ ਉਹਨਾਂ ਨੇ ਇਸ਼ਨਾਨ ਵੀ ਕੀਤਾ। ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਗਏ। ਅੰਦਰ ਕੀਰਤਨ ਸੁਣਨ ਤੋਂ ਬਾਅਦ ਅਸੀਂ ਲੰਗਰ ਛਕਿਆ। ਉਸ ਤੋਂ ਬਾਅਦ ਉਹ ਨੌਜਵਾਨ ਲੜਕਾ ਬਰਤਨਾਂ ਦੀ ਸੇਵਾ ਕਰਨ ਲੱਗ ਪਿਆ। ਉਸ ਨੂੰ ਦੇਖ ਕੇ ਮੈਂ ਵੀ ਸੇਵਾ ਕਰਨੀ ਸ਼ੁਰੂ ਕੀਤੀ ਅਤੇ ਮੇਰੀ ਪਤਨੀ ਨੇ ਵੀ ਵੀਲ ਚੇਅਰ ਤੇ ਬੈਠ ਕੇ ਹੀ ਸਬਜ਼ੀ ਕੱਟਣ ਦੀ ਸੇਵਾ ਕੀਤੀ। ਸ਼ਾਮ ਦੇ ਵੇਲੇ ਜਦੋਂ ਅਸੀਂ ਘਰ ਮੁੜਨਾ ਸੀ ਤਾਂ ਸਾਰਾ ਪਰਿਵਾਰ ਆਰਾਮ ਅਤੇ ਸਕੂਨ ਮਹਿਸੂਸ ਕਰ ਰਿਹਾ ਸੀ। ਅਸੀਂ ਸਾਰਿਆਂ ਨੇ ਉੱਥੇ ਕੜਾਹ ਪ੍ਰਸ਼ਾਦ ਛਕਿਆ ਸੀ। ਪ੍ਰਸ਼ਾਦ ਛਕਣ ਤੋਂ ਬਾਅਦ ਮੈਂ ਇੱਕ ਚੀਜ਼ ਨੋਟ ਕੀਤੀ ਸੀ ਕਿ ਮੇਰੇ ਹੱਥਾਂ 'ਚੋਂ ਸਮੈਲ ਆਉਣੀ ਬੰਦ ਹੋ ਗਈ ਸੀ। ਇਸ ਬਾਰੇ ਜਦੋਂ ਮੈਂ ਪਰਿਵਾਰ ਨੂੰ ਦੱਸਿਆ ਤਾਂ ਉਹਨਾਂ ਨੇ ਵੀ ਆਪਣੇ ਹੱਥ ਚੈੱਕ ਕੀਤੇ, ਕਿਸੇ ਦੇ ਹੱਥਾਂ ਵਿੱਚੋਂ ਸਮੈਲ ਨਹੀਂ ਆ ਰਹੀ ਸੀ। ਹੁਣ ਸਾਡਾ ਵਿਸ਼ਵਾਸ ਹੋਰ ਵੀ ਪੱਕਾ ਹੋ ਗਿਆ ਸੀ। ਅਸੀਂ ਆਪਣੇ ਘਰ ਵਾਪਸ ਆਏ ਤੇ ਸਾਰੇ ਘਰ ਦੇ ਵਿੱਚ ਅੰਮ੍ਰਿਤ ਜਲ ਦਾ ਛਿੱਟਾ ਦਿੱਤਾ। ਉਸ ਤੋਂ ਬਾਅਦ ਹੈਰਾਨੀ ਇਹ ਹੋਈ ਕਿ ਘਰ ਦੇ ਵਿੱਚੋਂ ਵੀ ਸਮੈਲ ਆਉਣੀ ਬੰਦ ਹੋ ਗਈ, ਜੋ ਪਿਛਲੇ ਦੋ ਮਹੀਨਿਆਂ ਤੋਂ ਆ ਰਹੀ ਸੀ। ਉਸ ਰਾਤ ਸਾਰਾ ਪਰਿਵਾਰ ਚੈਨ ਨਾਲ ਸੁੱਤਾ ਤੇ ਨਾ ਹੀ ਸਾਨੂੰ ਕੋਈ ਡਰ ਲੱਗਿਆ। ਹੁਣ ਮੈਨੂੰ ਤੇ ਮੇਰੇ ਪਰਿਵਾਰ ਨੂੰ ਇੱਕ ਆਸ ਦੀ ਕਿਰਨ ਦਿਖਾਈ ਦੇਣ ਲੱਗੀ ਸੀ ਤੇ ਸਾਨੂੰ ਰਸਤਾ ਮਿਲ ਚੁੱਕਿਆ ਸੀ। ਅਗਲੇ ਹਫ਼ਤੇ ਮੈਂ ਆਪਣੇ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਪਹੁੰਚਿਆ। ਮੇਰੇ ਨਾਲ ਪਰਿਵਾਰ ਨੇ ਇਸ਼ਨਾਨ ਕੀਤਾ ਤੇ ਹੈਰਾਨੀ ਦੀ ਗੱਲ ਇਹ ਸੀ ਕਿ ਮੇਰੀ ਪਤਨੀ ਅਤੇ ਲੜਕੇ ਨੇ ਖੁਦ ਚੱਲ ਕੇ ਦਰਬਾਰ ਸਾਹਿਬ ਦੀ ਪਰਿਕਰਮਾ ਕੀਤੀ। ਅਸੀਂ ਅੰਦਰ ਜਾ ਕੇ ਮੱਥਾ ਟੇਕਿਆ, ਸ਼ਬਦ ਕੀਰਤਨ ਸੁਣਿਆ, ਲੰਗਰ ਦੀ ਸੇਵਾ ਕੀਤੀ। ਤਿੰਨ ਦਿਨ ਤੱਕ ਅਸੀਂ ਉੱਥੇ ਹੀ ਰਹੇ। ਇੱਕ ਦਿਨ ਅੰਮ੍ਰਿਤ ਵੇਲੇ ਕਪਾਟ ਖੁੱਲਣ ਤੋਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਕਰਦੇ ਮੇਰੀ ਅੱਖ ਲੱਗ ਗਈ। ਮੇਰਾ ਪਰਿਵਾਰ ਵੀ ਉੱਥੇ ਹੀ ਸੀ। ਇੱਕਦਮ ਮੈਨੂੰ ਸੁਪਨਾ ਚੱਲਣਾ ਸ਼ੁਰੂ ਹੋਇਆ। ਸੁਪਨੇ ਵਿੱਚ ਮੈਨੂੰ ਸਾਫ਼ ਦਿਖਾਈ ਦਿੱਤਾ ਕਿ ਮੇਰੇ ਗਵਾਂਢੀ ਉਸੇ ਬੰਗਾਲੀ ਬਾਬੇ ਦੇ ਨਾਲ ਰਲ ਕੇ ਮੇਰੇ ਘਰ ਦੇ ਗਾਰਡਨ ਦੇ ਵਿੱਚ ਕੋਈ ਚੀਜ਼ ਦੱਬ ਰਹੇ ਨੇ। ਇੱਕਦਮ ਮੈਂ ਡਰ ਗਿਆ ਤੇ ਮੇਰੀ ਅੱਖ ਖੁੱਲ ਗਈ। ਉਸ ਤੋਂ ਬਾਅਦ ਮੈਂ ਆਪਣਾ ਪਾਠ ਸਮਾਪਤ ਕੀਤਾ, ਮੱਥਾ ਟੇਕ ਕੇ ਆਪਣੇ ਘਰ ਵਾਪਸ ਰਵਾਨਾ ਹੋਏ। ਰਸਤੇ ਦੇ ਵਿੱਚ ਆਉਂਦਿਆਂ ਹੋਇਆਂ ਗੱਡੀ ਦੇ ਵਿੱਚ ਵੀ ਮੈਂ ਪਰਿਵਾਰ ਦੇ ਨਾਲ ਉਸ ਸੁਪਨੇ ਵਾਲੀ ਗੱਲ ਸਾਂਝੀ ਕੀਤੀ। ਹੈਰਾਨੀ ਉਦੋਂ ਹੋਈ ਜਦੋਂ ਮੇਰੀ ਪਤਨੀ ਨੇ ਕਿਹਾ ਕਿ ਮੈਨੂੰ ਵੀ ਇਸੇ ਤਰ੍ਹਾਂ ਦਾ ਸੁਪਨਾ ਆਇਆ ਹੈ।
ਸਾਨੂੰ ਗੱਡੀ ਦੇ ਵਿੱਚ ਬੈਠਿਆਂ ਹੀ ਤਰੇਲੀਆਂ ਆ ਰਹੀਆਂ ਸਨ। ਘਰ ਪਹੁੰਚ ਕੇ ਅਸੀਂ ਸਭ ਤੋਂ ਪਹਿਲਾਂ ਗਾਰਡਨ ਦੇ ਵਿੱਚ ਜਾ ਕੇ ਉਸ ਥਾਂ ਨੂੰ ਪੱਟ ਕੇ ਦੇਖਿਆ। ਸਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਪਰਿਵਾਰ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ, ਜਦੋਂ ਇੱਕ ਦਰਖਤ ਦੀ ਜੜ ਦੇ ਕੋਲੋਂ ਸੁਆਹ ਦੇ ਨਾਲ ਭਰਿਆ ਹੋਇਆ ਇੱਕ ਕੁੱਜਾ ਨਿਕਲਿਆ। ਉਸ ਸੁਆਹ ਦੇ ਵਿੱਚ ਨਿੱਕੀਆਂ ਨਿੱਕੀਆਂ ਹੱਡੀਆਂ ਤੇ ਹੋਰ ਪਤਾ ਨਹੀਂ ਕੀ ਕੁਝ ਸੀ। ਅਸੀਂ ਸਾਰੇ ਬਹੁਤ ਜ਼ਿਆਦਾ ਘਬਰਾ ਗਏ ਤੇ ਮੈਂ ਫਟਾਫਟ ਉਸ ਨੂੰ ਇੱਕ ਕੱਪੜੇ ਦੇ ਵਿੱਚ ਲਪੇਟਿਆ ਤੇ ਜਾ ਕੇ ਨਹਿਰ ਦੇ ਵਿੱਚ ਤਾਰ ਆਇਆ। ਫਿਰ ਉਸ ਤੋਂ ਬਾਅਦ ਘਰ ਆ ਕੇ ਸਭ ਤੋਂ ਪਹਿਲਾਂ ਅੰਮ੍ਰਿਤ ਜਲ ਦਾ ਛਿੱਟਾ ਦਿੱਤਾ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਸਾਰਾ ਕੁਝ ਉਹਨਾਂ ਤੇ ਛੱਡ ਦਿੱਤਾ ਕਿ ਤੁਸੀਂ ਹੀ ਸਾਡੇ ਪਾਲਣਹਾਰ ਹੋ, ਤੁਸੀਂ ਹੀ ਸਾਡੀ ਰੱਖਿਆ ਕਰਨ ਵਾਲੇ ਹੋ। ਸਾਡਾ ਪੂਰਾ ਘਰ ਪਰਿਵਾਰ ਤੁਹਾਡੇ ਹੀ ਆਸਰੇ ਹੈ, ਤੁਸੀਂ ਆਪ ਹੀ ਕਿਰਪਾ ਕਰਨਾ। ਤੇ ਉਸ ਤੋਂ ਬਾਅਦ ਅਸੀਂ ਗੁਰੂ ਸਾਹਿਬ ਦੇ ਭਰੋਸੇ ਕਰਕੇ ਸਭ ਕੁਝ ਉਹਨਾਂ ਤੇ ਛੱਡ ਦਿੱਤਾ ਤੇ ਰੋਜ਼ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਹੌਲੀ-ਹੌਲੀ ਸਾਰਾ ਕੁਝ ਠੀਕ ਹੋ ਗਿਆ। ਮੈਂ ਤੇ ਮੇਰਾ ਪੂਰਾ ਪਰਿਵਾਰ ਹਰ ਐਤਵਾਰ ਨੂੰ ਦਰਬਾਰ ਸਾਹਿਬ ਜਾ ਕੇ ਸੇਵਾ ਕਰਦੇ ਹਾਂ। ਪਰ ਇੱਕ ਗੱਲ ਤਾਂ ਸੱਚ ਹੋ ਗਈ ਕਿ ਗੁਰੂ ਰਾਮਦਾਸ ਜੀ ਦੇ ਦਰ ਤੇ ਪ੍ਰਤੱਖ ਕਿਰਪਾ ਵਰਸਦੀ ਹੈ, ਜੋ ਹਰ ਤਰ੍ਹਾਂ ਦੇ ਦੁੱਖਾਂ ਨੂੰ ਦੂਰ ਕਰਦੀ ਹੈ। ਬਸ ਜ਼ਰੂਰਤ ਹੈ ਵਿਸ਼ਵਾਸ ਤੇ ਸ਼ਰਧਾ ਅਤੇ ਪਿਆਰ ਦੀ।